ਕੁੰਦਨ ਗੋਗੀਆ, ਸ਼੍ਰੀ ਕੁੰਦਨ ਗੋਗੀਆ, ਆਮ ਆਦਮੀ ਪਾਰਟੀ, ਸ਼੍ਰੀ ਜੀਤਪਾਲ ਸਿੰਘ ਕੋਹਲੀ, ਸ਼੍ਰੀ ਕੁੰਦਨ ਗੋਗੀਆ। ਸ਼੍ਰੀ।
ਪਟਿਆਲਾ ਦੇ ਵਿੱਚ ਨਗਰ ਨਿਗਮ ਇਲੈਕਸ਼ਨਾਂ ਦਾ ਜਿਹੜਾ ਜ਼ੋਰ ਹੈ ਉਹ ਫੜਿਆ ਹੋਇਆ। ਹਰੇਕ ਵਾਰਡ ਦੇ ਵਿੱਚ ਜਿੰਨੇ ਵੀ ਕੈਂਡੀਡੇਟ ਨੇ, ਆਪਣੇ ਵੱਲੋਂ ਪੂਰਾ ਦਮਖਮ ਲਗਾ ਰਹੇ ਨੇ, ਜ਼ੋਰ ਲਗਾ ਰਹੇ ਨੇ ਤਾਂ ਜੋ ਲੋਕਾਂ ਦੀ ਸੇਵਾ ਵਾਸਤੇ ਉਤਰ ਸਕਣ। ਵਾਰਡ ਨੰਬਰ ਤੀਹ ਤੋਂ ਕੁੰਦਨ ਗੋਗੀਆ ਜੀ, ਜੋ ਕਿ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰ ਵੀ ਨੇ ਤੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਕਾਰਜਰਤ ਨੇ। ਗੋਗੀਆ ਜੀ, ਤੀਹ ਨੰਬਰ ਵਾਰਡ ਦੇ ਵਿੱਚ ਕੀ ਸਥਿਤੀ ਤੁਹਾਡੀ ਲੱਗ ਰਹੀ ਹੈ?
ਬਾਕੀ ਦਾ ਦੇਖੋ, ਡੈਮੋਕ੍ਰੇਸੀ ਹੈ, ਸਥਿਤੀ ਦਾ ਲੋਕ ਦੱਸਦੇ ਆ ਜਾਂ ਰਿਜ਼ਲਟ ਦੱਸੇਗਾ। ਬਾਕੀ ਮੈਨੂੰ ਜਿਹੜਾ ਮੈਂ ਪ੍ਰਚਾਰ ਕਰ ਰਿਹਾ, ਲੋਕਾਂ ਦਾ ਭਰਵਾਂ ਹੁੰਗਾਰਾ ਔਰ ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕਰੇ ਵੇ, ਬਿਜਲੀ ਦੇ ਬਿੱਲ ਫਰੀ, ਮੁਹੱਲਾ ਕਲੀਨਿਕ, ਬੱਸ ਫ੍ਰੀ, ਐਨ ਓ ਸੀ ਜਿਹੜੀ ਹੁਣ ਮਾਨ ਸਾਹਿਬ ਨੇ ਪਿਛਲੇ ਹਫਤੇ ਅਨਾਉਂਸ ਕਰਤੀ ਵੀ ਪੰਜ ਸੌ ਗਜ ਤੋਂ ਥੱਲੇ ਦੀ ਐਨ ਓ ਸੀ ਲੈਣ ਦੀ ਜ਼ਰੂਰਤ ਨਹੀਂ, ਰਜਿਸਟਰੀਆਂ ਵਗੈਰਾ ਜਿਹੜੇ ਬੰਦੇ ਕਾਫੀ ਦੇਰ ਤੋਂ ਲਟਕੇ ਹੋਏ ਸੀਗੇ, ਕਿਉਂਕਿ ਇਹ ਤਾਂ ਕਾਂਗਰਸ ਦੀ ਦੇਣ ਸੀਗੀ, ਕਿਉਂਕਿ ਉਹਨਾਂ ਦੇ ਟਾਈਮ ਤੋਂ ਚੱਲਿਆ ਆ ਰਿਹਾ, ਅਕਾਲੀ ਦਲ ਦੇ ਟਾਈਮ ਤੋਂ ਚੱਲਿਆ ਆ ਰਿਹਾ, ਉਹ ਵੀ ਮਾਨ ਸਾਹਿਬ ਨੇ ਐਨ ਓ ਸੀ ਵੀ ਕਲੀਅਰ ਕਰਤੀ। ਔਰ ਜੋ ਵੀ ਅੱਗੇ ਜਿਹੜੇ ਪੈਂਡਿੰਗ ਕੰਮ ਹੈ, ਉਹ ਵੀ ਅਸੀਂ ਜਲਦ ਤੋਂ ਜਲਦ ਲੋਕਾਂ ਦੀ ਜਿਹੜੀ ਮੰਗ ਹੈਗੀ, ਉਹ ਅਸੀਂ ਪੂਰੀਆਂ ਕਰ ਰਹੇ ਹਾਂ।
ਵੈਸੇ ਤਾਂ ਤੁਸੀਂ ਕੰਮ ਬੜੇ ਲੰਬੇ ਸਮੇਂ ਤੋਂ ਕਰ ਰਹੇ ਹੋ ਆਮ ਆਦਮੀ ਪਾਰਟੀ ਵਾਸਤੇ, ਤੁਹਾਨੂੰ ਜ਼ਿਆਦਾ ਕੰਪੇਨ ਦੀ ਮੈਨੂੰ ਲੱਗਦਾ ਜ਼ਰੂਰਤ ਨਹੀਂ ਪਈ ਹੋਣੀ, ਜਿੱਥੇ ਜਾਂਦੇ ਹੋਣੇ ਤੁਹਾਨੂੰ ਸਭ ਹੀ ਜਾਣਦੇ ਨੇ।
ਇਹ ਤਾਂ ਲੋਕਾਂ ਦਾ ਪਿਆਰ ਹੈ ਭਾਜੀ। ਦੇਖੋ, ਇੱਕ ਤਾਂ ਇਸੇ ਬਹਾਨੇ ਮਿਲਣੀ ਵੀ ਹੋ ਜਾਂਦੀ ਹੈ, ਜਾਣਾ ਤਾਂ ਜ਼ਰੂਰ ਪਏਗਾ ਔਰ ਜਾ ਵੀ ਰਹੇ ਹਾਂ। ਲੋਕਾਂ ਦਾ ਪਿਆਰ ਵੀ ਮਿਲ ਰਿਹਾ, ਪੂਰਾ ਉਤਸ਼ਾਹ ਲੋਕਾਂ 'ਚ ਵੀ ਗੋਗੀਆ ਜੀ ਨੂੰ ਵੱਧ ਤੋਂ ਵੱਧ ਲੀਡ ਤੋਂ ਉਰੇ ਤੀਹ ਨੰਬਰ ਵਾਰਡ 'ਚੋਂ ਜਿਤਾ ਕੇ ਕਾਰਪੋਰੇਸ਼ਨ 'ਚ ਭੇਜਣਾ।
ਬਿਲਕੁਲ। ਅਹ ਜਿਸ ਵਾਰਡ ਤੋਂ ਤੁਸੀਂ ਹੈਗੇ ਹੋ, ਉਸ ਵਾ- ਵਾਰਡ ਦੇ ਵਿੱਚ ਤੁਹਾਡੇ ਸਮਾਜ ਦੇ ਲੋਕ ਬਹੁਤ ਨੇ, ਬਹੁਲ ਸਮਾਜ ਤੋਂ ਤੁਸੀਂ ਬਿਲੋਂਗ ਕਰਦੇ ਹੋ, ਕਿੰਨਾ ਕੁ ਸਮਾਜ ਦਾ ਸਾਥ ਮਿਲ ਰਿਹਾ ਹੈ?
ਦੇਖੋ, ਸਮਾਜ ਦਾ ਵੀ ਸਾਥ ਹੈ, ਹੋਰ ਵੀ ਕਮਿਊਨਿਟੀਆਂ ਰਹਿੰਦੀਆਂ, ਸਾਰਿਆਂ ਦਾ ਸਾਥ ਹੈ ਮੈਨੂੰ, ਕਿਉਂਕਿ ਮੈਂ ਸੋਸ਼ਲ ਵਰਕਰ ਬੰਦਾ ਹਾਂ।
ਜੀ।
ਸਮਾਜ ਦੇ ਪ੍ਰਤੀ ਮੇਰਾ ਪਿਆਰ, ਲੋਕਾਂ ਦੇ ਪ੍ਰਤੀ ਪਿਆਰ, ਸਾਰਿਆਂ ਨਾਲ ਮੇਰਾ ਬਹੁਤ ਪਿਆਰ ਹੈ।
ਜੀ।
ਸਾਰੇ ਮੈਨੂੰ ਮਾਣ ਸਤਿਕਾਰ ਦੇ ਰਹੇ ਹੈ, ਪੂਰਾ ਪਿਆਰ ਦੇ ਰਹੇ ਹੈ।
ਜੀ।
ਮੈਨੂੰ ਤਾਂ ਐਂ ਲੱਗ ਰਿਹਾ ਵੀ ਜਿੰਨਾ ਲੋਕਾਂ ਦਾ ਪਿਆਰ ਹੈ ਵੀ ਉਹ ਤਾਂ ਕਹਿੰਦੇ ਤੁਹਾਨੂੰ ਗੋਗੀਆ ਜੀ ਆਉਣ ਦੀ ਜ਼ਰੂਰਤ ਵੀ ਨਹੀਂ, ਮਗਰ ਲੋਕਾਂ ਦਾ ਪਿਆਰ ਮਿਲ ਰਿਹਾ, ਹਰੇਕ ਕਮਿਊਨਿਟੀ ਦਾ ਪਿਆਰ ਮਿਲ ਰਿਹਾ।
ਇਹ ਜਿੰਨੀ ਵੱਧ ਲੀਡ ਨਾਲ ਤੁਸੀਂ ਜਿੱਤੋਗੇ, ਕਹਿ ਸਕਦੇ ਹੋ ਕਿ ਆਉਣ ਵਾਲੇ ਵੱਡੀਆਂ ਸੀਟਾਂ ਦੇ ਵਿੱਚ ਤੁਹਾਡਾ ਵੱਡਿਆ ਅ, ਅ, ਕੱਦਾਵਰ ਅਹੁਦੇ ਦੇ ਵਿੱਚ ਤੁਹਾਡਾ ਨਾਮ ਹੋਏਗਾ?
ਦੇਖੋ, ਇਸ ਬਾਰੇ ਪਾਰਟੀ ਜੋ ਹਾਈ ਕਮਾਂਡ ਫੈਸਲਾ ਲੇਗੀ, ਅਸੀਂ ਪਾਰਟੀ ਹਾਈ ਕਮਾਂਡ ਦੇ ਨਾਲ ਹੈ। ਪਾਰਟੀ ਜਿੱਥੇ ਸੇਵਾ ਲਵਾਏਗੀ, ਅਸੀਂ ਸੇਵਾ ਕਰਨ ਨੂੰ, ਮੈਂ ਆਮ ਆਦਮੀ ਪਾਰਟੀ ਦੀ ਸੇਵਾ ਕਰਨ ਨੂੰ ਤਿਆਰ।
ਪ੍ਰਸ਼ਨ ਇਸ ਲਈ ਬਣਦਾ ਕਿਉਂਕਿ ਲੰਬੇ ਸਮੇਂ ਤੋਂ ਤੁਸੀਂ, ਜਦੋਂ ਦੇ ਆਮ ਆਦਮੀ ਪਾਰਟੀ ਸ਼ੁਰੂ ਹੋਈ ਹੈ, ਉਦੋਂ ਤੁਸੀਂ ਸੇਵਾ ਕਰ ਰਹੇ ਹੋ, ਉਦੋਂ ਤੁਸੀਂ ਨਾਲ ਲੱਗੇ ਹੋਏ ਹੋ, ਪੁਰਾਣੇ ਵਲੰਟੀਅਰਾਂ ਵਿੱਚੋਂ ਹੈਗੇ ਆ, ਕਹਿ ਲਈਏ ਟਕਸਾਲੀ ਤੁਸੀਂ ਹੈਗੇ ਹੋ। ਤੁਸੀਂ ਅ, ਤਮੰਨਾ ਰੱਖੀ ਸੀ ਕਿਸੇ ਵੇਲੇ ਐਮ ਐਲ ਏ ਬਣਨ ਦੀ, ਐਮ ਪੀ ਬਣਨ ਦੀ, ਤੇ ਹੁਣ ਲੱਗਦਾ ਕਿ ਵੱਡਾ ਅਹੁਦਾ ਮਿਲੂਗਾ?
ਜੋ ਪਰਮਾਤਮਾ ਕਰੇਗਾ ਵਧੀਆ ਕਰੇਗਾ।
ਇੱਛਾ ਤਾਂ ਹਰੇਕ ਦੀ ਹੁੰਦੀ ਹੈ, ਮਗਰ ਜੋ ਉੱਪਰ ਮਹਾਕਾਲ ਬੈਠਾ ਹੈ, ਜੋ ਉਹਨੂੰ ਮਨਜ਼ੂਰ ਹੋਏਗਾ ਉਹੀ ਹੋਏਗਾ।
ਸੋ ਭਗਵਾਨ ਦੇ ਉੱਪਰ ਪੂਰਾ ਭਰੋਸਾ ਹੈਗਾ ਕੁੰਦਨ ਗੋਗੀਆ ਜੀ ਨੂੰ। ਬਹੁਤ ਲੋਕ ਹੋਰ ਵੀ ਖੜੇ ਆ, ਸਮਾਜ ਦੇ ਲੋਕ ਵੀ ਖੜੇ ਆ। ਤੁਸੀਂ ਬਾਲਪੁਰੀ ਸਮਾਜ ਤੋਂ ਸਾਥ ਦੇਣ ਵਾਸਤੇ ਪਹੁੰਚੇ?
ਹਾਂਜੀ, ਅਸੀਂ ਸਮਾਣੇ ਤੋਂ ਆਏ ਹਾਂ। ਸਾਡੇ ਕੁੰਦਨ ਗੋਗੀਆ ਜੀ ਸਾਡੇ ਬਹੁਤ ਵਧੀਆ ਲੀਡਰ ਨੇ ਸਾਡੇ। ਅਸੀਂ ਆਪਣੇ ਸਾਡੇ ਰਿਸ਼ਤੇਦਾਰ ਬੈਠੇ ਨੇ ਇੱਕ ਸੌ ਤੀਹ ਨੰਬਰ ਵਾਰਡ ਦੇ ਵਿੱਚ। ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਮਿਲ ਰਹੇ ਹਾਂ, ਟੈਲੀਫੋਨ ਕਰ ਰਹੇ ਹਾਂ। ਉਹ ਕਹਿੰਦੇ ਅਸੀਂ ਵੱਧ ਤੋਂ ਵੱਧ ਕੁੰਦਨ ਗੋਗੀਆ ਨੂੰ ਜਿਤਾਵਾਂਗੇ, ਜਿੱਤ ਕੇ ਇਹਨਾਂ ਨੂੰ ਝੋਲੀ ਇਹਨਾਂ ਦੇ ਪਾਵਾਂਗੇ, ਬਿਲਕੁਲ ਜਿੱਤਣਗੇ। ਇੱਕੀ ਦਸੰਬਰ ਨੂੰ ਵੋਟਾਂ ਇਹਨਾਂ ਨੂੰ ਪੈਣਗੀਆਂ। ਬਿਲਕੁਲ ਪਰਮਾਤਮਾ ਮਹਾਕਾਲ ਇਹਨਾਂ ਨੂੰ ਜਿਤਾਏਗਾ, ਇਹ ਭੋਲੇਨਾਥ ਦਾ ਆਸ਼ੀਰਵਾਦ ਹੈ।
ਬਿਲਕੁਲ, ਲੋਕ ਹੋਰ ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਖੜੇ ਆ। ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਰਾਜਕੁਮਾਰ ਸਚਦੇਵ ਹੈ ਜੀ।
ਕਿੱਥੇ ਬਿਲੋਂਗ ਕਰਦੇ ਹੋ?
ਮੈਂ ਸਮਾਣੇ ਤੋਂ ਜੀ।
ਜੀ।
ਸਾਡੀ ਬਰਾਦਰੀ ਦੇ ਵੀ ਤੇ ਆਮ ਆਦਮੀ ਪਾਰਟੀ ਦੇ ਕੁੰਦਨ ਗੋਗੀਆ ਜੀ ਕਿਸੇ ਦੇ ਮੁਤਾਜ ਨਹੀਂ ਹੈਗੇ। ਕੁੰਦਨ ਗੋਗੀਆ ਜੀ ਨੇ ਆਪਣੀ ਇੱਕ ਲੱਖ ਵੱਖਰੀ ਪਹਿਚਾਨ ਬਣਾਈ ਵੀ ਹੈ। ਇਸੇ ਕਰਕੇ ਪਾਰਟੀ ਨੇ ਇਹਨਾਂ ਨੂੰ ਟਿਕਟ ਵੀ ਦਿੱਤੀ ਹੈ ਤੇ ਤੀਹ ਨੰਬਰ ਵਾਰਡ ਦੇ ਵਿੱਚੋਂ ਜਿੰਨੀਆਂ ਵੀ, ਚਾਹੇ ਸਾਡਾ ਸਮਾਜ ਹੈ, ਸਾਡਾ ਸਮਾਜ ਦਾ ਉੱਤਾ ਪੱਬੋਂ ਪਾਰ ਲੱਗਿਆ ਹੋਇਆ ਹੈ, ਲੇਕਿਨ ਜਿਤਨਾ ਹੋਰ ਵੀ ਸਮਾਜ ਬੈਠਾ, ਸਾਰੇ ਸਮਾਜ ਦਾ ਬਹੁਮਤ ਹੈ ਇਹਨਾਂ ਨਾਲ। ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਨਾ ਕਿ ਕੁੰਦਨ ਗੋਗੀਆ ਜੀ ਪਟਿਆਲਾ ਸ਼ਹਿਰ ਦੇ ਉੱਤੋਂ ਮੇਰੇ ਖਿਆਲ ਦੇ ਵਿੱਚ ਸਭ ਤੋਂ ਵੱਧ ਲੀਡ ਲੈ ਕੇ ਅੱਗੇ ਜਿੱਤਣਗੇ। ਬਾਕੀ ਜਿਹੜੀ ਸਾਡੀ ਅੱਗੇ ਦੀ ਲੜਾਈ ਹੈ, ਉਹ ਪਾਰਟੀ ਦੀ ਹੁੰਦੀ ਹੈ। ਪਾਰਟੀ ਜਿੱਥੇ ਇਹਨਾਂ ਨੂੰ ਸੇਵਾ ਲਾਏਗੀ, ਇਹ ਉੱਥੇ ਬੈਠਣਗੇ। ਇਹ ਕਦੇ ਉਹਦੇ ਨਾਲ ਸੇਵਾ ਨਹੀਂ, ਇਹਨਾਂ ਦੇ ਵਿੱਚ ਇੱਕ ਜਨੂਨ ਹੈ, ਪਿਛਲੇ ਕਾਫੀ ਲੰਬੇ ਸਮੇਂ ਤੋਂ ਜਨੂਨ ਹੈ, ਪਾਰਟੀ ਦੀ ਸੇਵਾ ਕਰਦੇ ਆ ਰਹੇ ਔਰ ਕਰਦੇ ਰਹਿਣਗੇ। ਮੈਂ ਇੰਨਾ ਵਾਰਡ ਦਾ ਵੀ ਔਰ ਵਾਰਡ ਨੂੰ ਬੇਨਤੀ ਵੀ ਕਰੂੰਗਾ ਕਿ ਕੁੰਦਨ ਗੋਗੀਆ ਵਰਗਾ ਤੇ ਸਾਡੇ ਸ਼ਹਿਰੀ ਐਮਐਲਏ ਕੋਹਲੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਇਮਾਨਦਾਰ ਤੇ ਸ਼ਰੀਫ ਔਰ ਮਿਹਨਤੀ। ਤਾਂ ਵਾਰਡ ਵਾਲੇ ਨੂੰ ਵੀ ਬੇਨਤੀ ਹੈ ਕਿ ਦੋ ਹੱਥ ਨਾਲ ਇੱਕ ਤਰਫਾ ਹੋ ਕੇ ਵੋਟਾਂ ਪਾਈਓ, ਤਾਂ ਕਿ ਇਹ ਤੁਹਾਡੇ ਵਾਸਤੇ ਤੁਹਾਡੀ ਆਵਾਜ਼ ਜਿਹੜੀ ਹੈ ਨਗਰ ਨਿਗਮ ਦੇ ਵਿੱਚ ਪਹੁੰਚਾ ਸਕਣ। ਇੰਨਾ ਕੁਝ ਕਹਿੰਦਾ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ।
ਸੋ ਤੀਹ ਨੰਬਰ ਵਾਰਡ ਦੇ ਵਿੱਚ ਕੁੰਦਨ ਗੋਗੀਆ ਦਾ ਤੁਸੀਂ ਦੇਖ ਸਕਦੇ ਹੋ ਨਾਰੇ ਕਿਸ ਤਰ੍ਹਾਂ ਲੱਗ ਰਹੇ ਨੇ ਤੇ ਲੱਗ ਰਿਹਾ ਕਿ ਇਸ ਵਾਰਡ ਦੇ ਵਿੱਚ ਇਹ ਮਜ਼ਬੂਤ ਕੈਂਡੀਡੇਟ ਹੈ ਆਮ ਆਦਮੀ ਪਾਰਟੀ ਦਾ।
ਕੁੰਦਨ ਗੋਗੀਆ ਸ਼੍ਰੀ ਕੁੰਦਨ ਗੋਗੀਆ, ਆਮ ਆਦਮੀ ਪਾਰਟੀ, ਜੀਤਪਾਲ ਸਿੰਘ ਕੋਹਲੀ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੱਧ ਵੋਟਾਂ ਲੈ ਕੇ ਇੱਕ ਚੰਗੇ ਅਹੁਦੇ ਤੇ ਦੇਖਣ ਨੂੰ ਮਿਲੇਗਾ। ਸੋ ਇਸੇ ਤਰ੍ਹਾਂ ਹੋਰ ਗਤੀਵਿਧੀਆਂ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ।